ਪੰਜ ਪੰਜ ਮਰਲੇ ਦੇ ਪਲਾਟਾਂ ਨੂੰ ਲੈ ਕੇ ਸਾਬਕਾ ਸਰਪੰਚ ਅਤੇ ਬਾਬਾ ਜੋਗੀ ਲੋੜਵੰਦ ਪਰਿਵਾਰਾਂ ਦੇ ਨਾਲ ਖੜ੍ਹੇ ਹੋਣ ਲਈ ਤਿਆਰ, ਹਰ ਲੋੜਵੰਦ ਪਰਿਵਾਰ ਨੂੰ ਪਲਾਟ ਮਿਲਣਾ ਜ਼ਰੂਰੀ ਹੈ। ਬਲਾਕ ਸੁਲਤਾਨਪੁਰ ਲੋਧੀ ਦੇ ਪਿੰਡ ਤਲਵੰਡੀ ਚੌਧਰੀਆਂ ਵਿਖੇ ਪੰਜ ਪੰਜ ਮਰਲੇ ਦੇ ਪਲਾਟ ਲੈਣ ਲਈ ਲਗਭਗ ਤਿੰਨ ਸਾਲ ਤੋਂ ਸੰਘਰਸ਼ ਕਰ ਸੰਘਰਸ਼ਸ਼ੀਲ ਲੋਕਾਂ ਦੀ ਮੀਟਿੰਗ ਕੀਤੀ ਗਈ, ਜਿਸ ਵਿੱਚ ਸਾਬਕਾ ਸਰਪੰਚ ਬਖਸ਼ੀਸ਼ ਸਿੰਘ ਵਿਸ਼ੇਸ਼ ਤੌਰ ਤੇ ਪੁੱਜੇ। ਉਨ੍ਹਾਂ ਗੱਲਬਾਤ ਦੌਰਾਨ ਕਿਹਾ ਕਿ ਤਲਵੰਡੀ ਚੌਧਰੀਆਂ ਦੇ ਲੋੜਵੰਦ ਪਰਿਵਾਰਾਂ ਨੂੰ ਪਲਾਟ ਮਿਲਣ ਚਾਹੀਦੇ ਹਨ। ਪਿਛਲੇ ਸਮੇਂ ਦੌਰਾਨ ਮੈਂ ਮੌਜੂਦਾ ਸਰਪੰਚ ਸੀ, ਉਸ ਸਮੇਂ ਲੋੜਵੰਦ ਪਰਿਵਾਰਾਂ ਨੂੰ ਪਲਾਟ ਦੇਣ ਲਈ ਮਤਾ ਪਵਾਉਣ ਉਪਰੰਤ ਪੰਚਾਇਤ ਵਿਭਾਗ ਦੇ ਅਧਿਕਾਰੀਆਂ ਨੇ ਸਰਵਾ ਕਰਕੇ ਲੋੜਵੰਦ ਪਰਿਵਾਰਾਂ ਦੇ ਨਾਮ ਲਿਖਤੀ ਰੂਪ ਵਿੱਚ ਗ੍ਰਾਮ ਪੰਚਾਇਤ ਅਤੇ ਉੱਚ ਅਧਿਕਾਰੀਆਂ ਨੂੰ ਦੇ ਦਿੱਤੇ ਸਨ। ਉਸ ਤੋਂ ਬਾਅਦ ਬਹੁਤ ਜਲਦੀ ਹੀ ਚੋਣਾਂ ਆਉਣ ਕਾਰਨ ਚੋਣ ਜ਼ਾਬਤਾ ਲੱਗ ਗਿਆ, ਜਿਸ ਕਾਰਨ ਪਲਾਟ ਦੇਣ ਦਾ ਮਾਮਲਾ ਲਟਕ ਗਿਆ। ਉਨ੍ਹਾਂ ਪ੍ਰਸ਼ਾਸਨ ਅਤੇ ਗ੍ਰਾਮ ਪੰਚਾਇਤ ਨੂੰ ਅਪੀਲ ਕੀਤੀ ਕਿ ਲੋੜਵੰਦ ਪਰਿਵਾਰਾਂ ਨੂੰ ਪੰਜ ਪੰਜ ਮਰਲੇ ਦੇ ਪਲਾਟ ਬਿਨਾਂ ਕਿਸੇ ਦੇਰੀ ਤੋਂ ਜਲਦੀ ਕੱਟ ਕੇ ਦਿੱਤੇ ਜਾਣ। ਪੰਚਾਇਤੀ ਜ਼ਮੀਨ ਤਲਵੰਡੀ ਚੌਧਰੀਆਂ ਵਿਖੇ ਲੱਗੇ ਪੱਕੇ ਮੋਰਚੇ ਦੀ ਅਗਵਾਈ ਕਰਦੀ ਆਗੂ ਸੁਮਨਦੀਪ ਕੌਰ ਨੇ ਦੋਸ਼ ਲਗਾਇਆ ਹੈ ਕਿ ਮੌਜੂਦਾ ਸਰਪੰਚ ਨੇ ਸਾਡੇ ਸੰਘਰਸ਼ ਨੂੰ ਖਤਮ ਕਰਨ ਲਈ ਪੂਰੀ ਕੋਸ਼ਿਸ਼ ਕਰ ਰਿਹਾ ਹੈ, ਪਰ ਅਸੀਂ ਪੰਜ ਪੰਜ ਮਰਲੇ ਪਲਾਟ ਲੈਣ ਤੋਂ ਬਗੈਰ ਆਪਣਾ ਧਰਨਾ ਨਹੀਂ ਚੁੱਕਾਂਗੇ। ਸੁਲਤਾਨਪੁਰ ਲੋਧੀ ਤੋਂ ਪੱਤਰਕਾਰ ਵਿਕਰਮ ਤਲਵੰਡੀ ਦੀ ਵਿਸ਼ੇਸ਼ ਰਿਪੋਰਟ।
ਮੇਰੀ ਜੇਬ ਚੋਂ ਪੈਸੇ ਲੱਗੇ ਆ, ਮੇਰੇ ਤੇ ਕੋਈ ਉਂਗਲ ਨਹੀਂ ਖੜੀ ਕਰ ਸਕਦਾ ਕਿ ਪਿੰਡ ਦਾ ਕੋਈ ਪੈਸਾ ਪ- ਪਾਸੇ ਗਿਆ ਹੋਵੇ। ਅੱਸੀ ਪਰਸੈਂਟ ਪਚਾਸੀ ਪਰਸੈਂਟ ਪਿੰਡ ਦੇ ਕੰਮ ਜਿਹੜੇ ਹੋ ਚੁੱਕੇ ਆ। ਦੁੱਖ ਦੀ ਗੱਲ ਇਹ ਆ, ਅੱਜ ਤੁਸੀਂ ਵੀ ਮੈਂ ਕਹਿੰਦਾ ਵੀ ਤਿੰਨਾਂ ਸਾਲਾਂ ਚੌਂ ਸਾਲਾਂ ਦਾ ਇੱਥੇ ਕਿੰਨਾ ਵਾ ਸੰਦੀਪ ਆਪਣਾ ਕਿੰਨਾ ਦੁੱਖ ਭੋਗ ਰਿਹਾ। ਜਿਹੜੇ ਮੇਰੇ ਸਤਿਕਾਰਯੋਗ ਬੰਦੇ ਆ, ਇਹਨਾਂ ਨੇ ਤੁਹਾਨੂੰ ਇੱਥੇ ਭਾਇਆ, ਉਹ ਸਿਰੇ ਦੁੱਧ ਦੇ ਕੇ ਦੇ- ਦੇ- ਦੇ ਕੇ ਜਾਂਦੇ ਰਹੇ ਆ, ਰਾਸ਼ਨ ਦੇ ਕੇ ਜਾਂਦੇ ਰਹੇ ਆ, ਸਬਜ਼ੀਆਂ ਦੇ ਕੇ ਜਾਂਦੇ ਰਹੇ ਆ, ਤੁਹਾਨੂੰ ਕਿਸੇ ਤਰ੍ਹਾਂ ਦੀ ਕੋਈ ਇਹਨਾਂ ਨੂੰ ਤੰਗੀ ਨਾ ਆਵੇ। ਮਸਲਾ ਸੀਗਾ ਵੋ- ਵੋ- ਵੋਟਾਂ ਦਾ, ਵੋਟਾਂ ਲੈ ਲਈਆਂ, ਤੂੰ ਕੌਣ ਤੇ ਮੈਂ ਕੌਣ। ਆ ਹੁਣ ਚੌਵੀ ਦੇ ਵਿੱਚ ਸਰਪੰਚੀ ਦੀ ਇਲੈਕਸ਼ਨ ਹੋਈ, ਤੁਸੀਂ ਸਾਰੀਆਂ ਮੇਰੀਆਂ ਭੈਣਾਂ ਸਤਿਕਾਰਯੋਗ ਆ, ਜਿਨ੍ਹਾਂ ਮੈਨੂੰ ਵੋਟਾਂ ਪਾਈਆਂ ਉਹਨਾਂ ਦਾ ਵੀ ਧੰਨਵਾਦ, ਜਿਨ੍ਹਾਂ ਨੇ ਵੋਟਾਂ ਨਹੀਂ ਪਾਈਆਂ ਉਹਨਾਂ ਦਾ ਵੀ ਧੰਨਵਾਦ। ਸਭ ਤੋਂ ਵੱਡੀ ਗੱਲ ਇਹ ਆ, ਜਿੰਨੀਆਂ ਪਾਰਟੀਆਂ ਸੀਗੀਆਂ ਉਹ ਯਾਰੋ ਸਾਰੀਆਂ ਇਕੱਠੀਆਂ ਹੋ ਗਈਆਂ। ਇੰਨੇ ਡਰਦੇ ਸੀ ਮੇਰੇ ਤੋਂ, ਉਹਨਾਂ ਨੇ ਪਤਾ ਲੱਗ ਗਿਆ ਵੀ ਇਹ ਦੁਬਾਰਾ ਇਹ ਬਣ ਗਿਆ, ਇਹਨਾਂ ਦੇ ਘਰ ਵਿੱਚੋਂ ਸਰਪੰਚ ਨਹੀਂ ਜਾਣੀ ਤੇ ਕੰਮ ਅੱਸੀ ਪਰਸੈਂਟ ਨੱਬੇ ਪਰਸੈਂਟ ਕਰਦੇ ਆ, ਬਾਕੀ ਜਿਹੜੇ ਕੰਮ ਰਹਿੰਦੇ ਆ ਉਹ ਹੋ ਜਾਣੇ ਆ। ਇਸ ਚੀਜ਼ ਤੋਂ ਡਰਦਿਆਂ ਸਾਰੀਆਂ ਪਾਰਟੀਆਂ ਇਕੱਠੀਆਂ ਹੋ ਕੇ ਹਰ ਹੀਲੇ ਵਰਤ ਕੇ ਜਿੰਨੀ ਵੀ ਉਹਨਾਂ ਕੋਲ ਤਾਕਤ ਸੀਗੀ ਸਾਰੀ ਝੋਕ ਕੇ, ਤੇ ਮੇਰਾ ਕਹਿਣ ਦਾ ਮਤਲਬ ਹੈ ਕਿ ਨਾਵਾਂ ਸਰਪੰਚੀ ਆਪਦੇ ਹੱਥ 'ਚ ਕਰ ਲਈ। ਜਦੋਂ ਸਾਰੀਆਂ ਮੈਂ ਕਿਸੇ ਪਾਰਟੀ ਮੈਂ ਸਾਰੀਆਂ ਪਾਰਟੀਆਂ ਨਾਲ ਲੈ ਰਿਹਾ ਵਾਂ, ਜਿੰਨੀਆਂ ਵੀ ਪਾਰਟੀਆਂ ਵਾਂ ਸਾਰੀਆਂ ਪਾਰਟੀਆਂ ਇਕੱਠੀਆਂ ਹੋ ਕੇ ਇਲੈਕਸ਼ਨ ਵਾਲੇ ਦਿਨ ਆਹ ਸਾਰੀਆਂ ਭੈ- ਮੇਰੀਆਂ ਭੈਣਾਂ ਨੂੰ ਪਤਾ ਵਾ, ਆਪਣਾ ਸਰਪੰਚੀ ਇਲੈਕਸ਼ਨ ਲੜ ਰਿਹਾ ਸੀਗਾ ਆਪਣਾ ਸਾਬੀ ਪਰਮੀਤ ਸਾਬੀ, ਉਹਦੀਆਂ ਵੀ ਕਮੀਜ਼ਾਂ ਪਾੜੀਆਂ ਗਈਆਂ। ਚਾਰ ਵਜੇ ਤੱਕ ਵੋਟਾਂ ਸੀਗੀਆਂ, ਦਸ ਵਜੇ ਤੱਕ ਪ੍ਰਾਇਮਰੀ ਸੂਥਾਂ ਦੀ ਮੇਰਾ ਕਹਿੰਦਾ ਬੰਦੇ ਲੰਘਦੇ ਰਹੇ, ਆਪੇ ਮੋਹਰਾਂ ਲਾਉਂਦੇ ਰਹੇ, ਆਪੇ ਗੂਗਲ ਪੇ ਚੱਲਦਾ ਰਿਹਾ।
ਲੰਘਾਈ ਗਏ, ਲੰਘਾਈ ਗਏ, ਲੰਘਾਈ ਗਏ।
ਇੰਨਾ ਕੰਮ ਹੋਣ ਦੇ ਬਾਵਜੂਦ ਤੁਹਾਡੇ ਸਾਹਮਣੇ ਇਹ ਨਿਮਾਣਾ ਜਿਹਾ ਸਾਬਕਾ ਸਰਪੰਚ, ਮੈਂ ਆਪਣੇ ਸਾਬਕਾ ਸਰਪੰਚ ਮੈਂ ਖੜਾ ਵਾਂ, ਚੰਦ ਵੋਟਾਂ ਤੇ ਇੱਕ ਨਾ ਮੈਨੂੰ ਹਰਾ ਸਕੇ। ਮੇਰੀ ਮੇਰੀ ਜ਼ਮਾਨਤ ਜ਼ਬਤ ਕਰਨੀ ਚਾਹੀਦੀ ਜੋ ਸਾਰੀਆਂ ਪਾਰਟੀਆਂ ਇਕੱਠੀਆਂ ਹੋਈਆਂ।
ਥੋੜ੍ਹਿਆਂ ਜਿਹਿਆਂ ਤੇ
ਇਹਨਾਂ ਮੈਂ ਕੀ ਕਵਾਂ ਹੋਰ, ਜੋ ਨਾ ਕਰਨਾ ਹੀ ਕਰ ਲਿਆ। ਇੰਨੇ ਡਰਦੇ ਸੀ ਮੇਰੇ ਤੋਂ ਸਰ, ਮੇਰੇ ਕੰਮਾਂ ਡਰਦੇ ਸੀਗੇ।
ਹੂੰ ਬਹੁਤ ਕੰਮ ਕੀਤੇ ਸਰਪੰਚ ਸਾਹਿਬ, ਬਹੁਤ ਕੀਤੇ।
ਐਦਾਂ ਦੀ ਐਦਾਂ ਦੀਆਂ ਗਲੀਆਂ ਬਣਾਤੀਆਂ, ਉਦਾਂ ਹੀ ਗਲੀਆਂ ਲਾਹੌਰ ਦੇ ਵਿੱਚ ਨਹੀਂ ਗਈਆਂ।
ਚੌਦਾਂ ਚੌਦਾਂ ਪੰਦਰਾਂ ਸਾਲ ਇਸ ਪਿੰਡ ਦੀ ਕੋਈ ਸੜਕ ਗਲੀ ਨਹੀਂ ਸੀ ਬਣੀ।
ਔਰ ਪੰਜਾਹ ਪੰਜਾਹ ਸਾਲ, ਸੱਠ ਸੱਠ ਸਾਲ ਦੇ ਉੱਪਰ ਜਿਹੜੀਆਂ ਗਲੀਆਂ ਨਹੀਂ ਬਣੀਆਂ ਉਹ ਹੀ ਬਣਾਈਆਂ, ਕੋਲ ਬਹਿ ਕੇ ਬਣਾਈਆਂ। ਤੇ ਚੌਵੀ ਘੰਟੇ ਮੇਰਾ ਫੋਨ ਖੁੱਲ੍ਹਾ ਰਹਿੰਦਾ ਸੀਗਾ। ਕੋਈ ਮੇਰੀ ਭੈਣ, ਮੇਰਾ ਕੋਈ ਭਰਾ ਕਹਿ ਦੇਵੇ ਕਿ ਨਾਮ ਹੈ ਸਾਡਾ ਫੋਨ ਨਹੀਂ ਚੱਕਦਾ, ਸਾਡੀ ਗੱਲ ਨਹੀਂ ਸੁਣਦਾ। ਹਰ ਦੀ ਗੱਲ ਸੁਣੀ। ਰਹਿ ਗਈ ਗੱਲ ਇਹ, ਜੋ ਮੇਰਾ ਕੰਮ ਸੀਗਾ, ਕੰਮ ਤਾਂ ਉਹਨਾਂ ਕਰ ਲਿਆ ਜੋ ਬੰਦੇ ਇੱਥੇ ਭਾਤਾ ਤੁਹਾਨੂੰ। ਮੇਰਾ ਕੰਮ ਸੀਗਾ ਮਤਾ ਪਾਉਣਾ ਸੀ, ਮੈਂ ਪਾਤਾ। ਜਿਹੜਾ ਮੈਂ ਕੰਮ ਕਰਨਾ ਸੀ ਮੈਂ ਉਹ ਕਰਤਾ। ਲੱਗੀ ਸਮਝ? ਇਹ ਹੁਣ ਸਾਰੇ ਆਪ ਆਇਆ, ਮੈਂ ਨਾਮ ਹੀ ਲਾ ਦੇਣਾ ਵਾ, ਜੋਗੀ ਹੁਣੀ, ਲੱਡੂ ਹੁਣੀ, ਅੱਜ ਜਿੰਨੇ ਬੰਦੇ ਬਾਕੀ ਸਾਰੇ ਸੀ ਇੱਥੇ ਵਿੱਚ ਤੁਹਾਨੂੰ ਪਾਉਣ ਵਾਲੇ ਤੇ ਰਾਸ਼ਨ ਦੇਣ ਵਾਲੇ।
ਹੂੰ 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 ਹੂੰ
ਲੱਡੂ ਦੀਆਂ ਆਪਣੇ ਬਾਬੇ ਜੋਗੀ ਦੀਆਂ ਵੀਡੀਓ ਬਣੀਆਂ ਪਈਆਂ ਵਾ, ਨਹੀਂ ਬਣੀਆਂ ਦੱਸੋ ਮੈਨੂੰ।
ਹੂੰ ਨਹੀਂ ਬਣੀਆਂ।
ਬਣੀਆਂ ਜੀ, ਬਣੀਆਂ।
ਬਣੀਆਂ।
ਆ ਕੇ ਰਾਸ਼ਨ ਦਿੰਦੇ ਸੀਗੇ ਇੱਕ ਵੋਟਾਂ ਦੀ ਖਾਤਰ। ਹੁਣ ਵੋਟਾਂ ਨਿਕਲ ਗਈਆਂ, ਜਾਂ ਤਾਂ ਹੁਣ ਬਾਬੇ ਜੋਗੀ ਨੂੰ ਕਹੋ ਵੀ ਇੱਥੋਂ ਪੰਜ ਪੰਜ ਵਾਲੇ ਕੱਢ ਕੇ ਦੇ ਤੇ ਤਾਲੀ ਪਾਈ ਉਹਦੇ ਕੱਢ ਕੇ।
ਹੂੰ
ਜਿੱਦਾਂ ਮੇਰੀਆਂ ਉਧਰੇ ਸਾੜਦੇ ਸੀਗੇ ਉਹ ਉਧਰ ਨੂੰ ਜੋ ਪੰਜ ਪੰਜ ਮਰਲੇ ਆਦੀ ਪਾਈ ਉਹ ਦਿਓ।
ਹਾਂਜੀ ਹਾਂਜੀ ਬਿਲਕੁਲ ਜੀ। ਹੂੰ
ਸਾਨੂੰ ਲਾਰੇ ਲਾ ਕੇ ਸਾਨੂੰ ਤੰਗ ਕਰਕੇ ਆ ਕੰਮ ਕੀਤਾ ਵਾ।
ਘਰੋਂ ਘਰੀ ਜਾ ਕੇ ਕਿਹਾ ਵੋਟਾਂ ਦਾ ਵੀ ਤੁਹਾਨੂੰ ਜ਼ਰੂਰ ਪੰਜ ਮਰਲੇ ਮਿਲੂਗਾ।
ਜਿੱਦਣ ਹੁਣ ਇਲੈਕਸ਼ਨ ਸੀਗੀ, ਬਾਬਾ ਜੋਗੀ ਨਾਲ ਮੈਂ ਨਾਲ ਲੈਣਾ ਮੈਂ ਕੋਈ ਗਲਤੀ, ਮੇਰੇ ਸਤਿਕਾਰਯੋਗ ਵੀ ਕੱਲੇ ਕੱਲੇ ਘਰ ਗਏ ਆ, ਸਾਨੂੰ ਬਣਾ ਦਿਓ ਤੇ ਤੁਹਾਨੂੰ ਉਦਾਂ ਹੀ ਪੰਜ ਪੰਜ ਮਰਲੇ। ਨਹੀਂ ਕਹੇ ਦੱਸੋ, ਗੱਲ ਕਰੋ।
ਕਿਹਾ ਜੀ, ਕਿਹਾ ਜੀ, ਸੱਚ ਹੈ ਜੀ,
ਕਹੀ ਆ, ਕਹੀ ਆ, ਕਹੀ ਆ, ਕਹੀ।
ਹਾਂਜੀ, ਇਸ ਕਰਕੇ ਮੇਰਾ ਕਹਿਣ ਦਾ ਮਤਲਬ ਆ ਵੀ ਗੁਨਾਹਗਾਰ ਉਹ ਵਾ, ਗੁਨਾਹਗਾਰ ਅਸੀਂ ਨਹੀਂ ਗਏ।
ਸੱਚ ਹੈ ਜੀ, ਸੱਚ ਹੈ ਜੀ।
ਹਾਂਜੀ, ਠੀਕ ਮਤਾ ਪਾਤਾ।
ਇਸ ਕਰਕੇ ਮੈਂ ਤੁਹਾਡੀਆਂ ਆਪਣੀਆਂ ਸਾਰੀਆਂ ਭੈਣਾਂ ਦਾ ਸਾਰਿਆਂ ਦਾ ਧੰਨਵਾਦ ਕਰਦਾ, ਜਿੰਨੀ ਤੁਸੀਂ ਮੇਰੀ ਮੇਰਾ ਸਾਥ ਦਿੱਤਾ। ਮੇਰੀ ਮੈਨੂੰ ਉਮੀਦ ਨਹੀਂ ਸੀਗੀ ਚੰਦ ਵੋਟਾਂ ਤੇ ਇਹ ਸਰਪੰਚ ਹਾਰਿਆ ਤੇ ਉਹ ਸਾਰੀਆਂ ਪਾਰਟੀਆਂ ਇਕੱਠੀਆਂ ਹੋਈਆਂ ਹੁਣ। ਇਹ ਕੋਈ ਹਾਰ ਨਹੀਂ ਗੀ, ਇਹ ਮੇਰੀ ਜਿੱਤ ਆ। ਇਹ ਜਿੱਤ ਇਹ ਤੁਹਾਡੀ ਜਿੱਤ ਆ, ਮੇਰੀ ਜਿੱਤ ਨਹੀਂ। ਰਿਕਾਰਡ ਤੋੜਤਾ ਤੁਸੀਂ ਜਿਹੜੇ ਕਹਿੰਦੇ ਸੀ ਉੱਥੇ ਵੋਟਾਂ ਹੀ ਖਰੇ ਪੰਜ ਕੇ ਸੱਤ ਨਿਕਲਣੀਆਂ।
ਅੱਛਾ ਸਰਪੰਚ ਸਾਹਿਬ ਜੀ, ਇੱਕ ਸਵਾਲ ਆ ਤੁਹਾਨੂੰ, ਜਿਹੜਾ ਮਤਾ ਪਾਇਆ ਤੁਸੀਂ, ਉਹ ਮਤੇ ਨੂੰ ਰਿਜੈਕਟ ਕਰ ਸਕਦਾ ਕੋਈ? ਚਾਹੇ ਉੱਤੇ ਮਤਾ ਪੈ ਸਕਦਾ ਮਤੇ ਤੇ ਮਤਾ?
ਮਤੇ ਨੂੰ ਕੋਈ ਬੰਦਾ ਦੇਖੋ, ਮਤੇ ਨੂੰ ਕੋਈ ਬੰਦਾ ਰਿਜੈਕਟ ਨਹੀਂ ਕਰ ਸਕਦਾ, ਮਤੇ ਨੂੰ ਕੋਈ ਬੰਦਾ ਰਿਜੈਕਟ ਨਹੀਂ ਕਰ ਸਕਦਾ।
ਅੱਛਾ ਜੀ।
ਕੱਲ ਨੂੰ ਹੁਣ ਸੀਐਮ ਸਾਹਿਬ ਮਤਾ ਪਾਉਂਦੇ ਆ, ਕੱਲ੍ਹ ਨੂੰ ਹੋਰ ਕੋਈ ਆ ਜਾਵੇ ਤੇ ਉਹ ਮਤਾ ਕੈਂਸਲ ਕਰ ਦੂਗਾ? ਜੋ ਜੋ ਕੈਪਟਨ ਅਮਰਿੰਦਰ ਸਿੰਘ ਮੁੱਖ ਮੰਤਰੀ ਸੀ ਸਾਡੇ ਸਰਕਾਰਯੋਗ, ਜੋ ਉਹਨਾਂ ਮਤੇ ਪਾਤੇ ਉਹਨਾਂ ਨੂੰ ਉਹਨਾਂ ਕੈਂਸਲ ਕਰ ਸਕਦਾ ਕੋਈ?
ਕਦੇ ਨਹੀਂ।
ਜਿਹੜਾ ਮਤਾ ਪੈ ਗਿਆ ਵਾ ਉਹਨੂੰ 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 ਕੋਈ ਉਹਨੂੰ ਕੋਈ ਉਹਨੂੰ ਕੋਈ ਕੈਂਸਲ ਨਹੀਂ ਕਰ ਸਕਦਾ।
ਜਿੱਦਾਂ ਹੁਣ ਪਿੰਡ ਵਿੱਚ ਜਿੰਨੀ ਡਿਵੈਲਪਮੈਂਟ ਹੋਈ, ਸਰਪੰਚ ਸਾਹਿਬ ਜੀ, ਸਰਪੰਚ ਸਾਹਿਬ, ਜਿੰਨੀ ਪਿੰਡ 'ਚ ਡਿਵੈਲਪਮੈਂਟ ਹੋਈ ਮਤਾ ਪਾ ਕੇ ਹੋਈ ਹੈ ਨਾ, ਫਿਰ ਉਹ ਜਿਹੜੇ ਮਤੇ ਪਏ ਉਹ ਵੀ ਰਿਜੈਕਟ ਹੋਣਗੇ?
ਬਿਲਕੁਲ ਡਿਵੈਲਪਮੈਂਟ ਹੋਈ ਆ, ਕੋਈ ਨਹੀਂ ਹੋ ਸਕਦਾ ਜੀ।
ਜੇ ਤੁਹਾਡਾ ਮਤਾ ਪਾਇਆ ਰਿਜੈਕਟ ਹੋ ਸਕਦਾ ਤੇ ਫਿਰ ਉਹ ਵੀ ਹੋ ਹੀ ਸਕਦੇ ਆ।
ਜਿਹੜਾ ਅੱਜ ਜੇ ਅੱਜ ਮਤੇ ਪੈ ਰਹੇ ਆ, ਕੱਲ੍ਹ ਨੂੰ ਹੋਰ ਕੋਈ ਸਰਪੰਚ ਆਊਗਾ, ਉਹ ਵੀ ਕਹੂਗਾ ਮੈਂ ਸਾਰੇ ਰਿਜੈਕਟ ਕਰਨੇ ਆ।
ਹੂੰ,
ਇਦਾਂ ਨਹੀਂ ਹੁੰਦਾ ਕੰਮ।
ਠੀਕ ਹੈ ਜੀ।
ਸਰਪੰਚ ਸਾਹਿਬ, ਅਗਲੇ ਆ ਇਹਨਾਂ ਨੂੰ ਪਲਾਟ ਜਿਹੜਾ ਤਲਵੰਡੀ ਚੌਧਰੀਆਂ ਵਿੱਚ ਬੈਠੇ ਆ, ਇਹ ਅ, ਲਗਭਗ ਤਿੰਨ ਸਾਲ ਤੋਂ ਬੈਠੇ ਆ, ਅ, ਇੱਥੇ ਅ, ਸੰਘਰਸ਼ ਕਰ ਰਹੇ ਆ, ਕੀ ਇਹ ਮਤਲਬ ਇਹਨਾਂ ਨੂੰ ਪਲਾਟ ਮਿਲਣੇ ਚਾਹੀਦੇ ਕਿ ਨਹੀਂ ਮਿਲਣੇ ਚਾਹੀਦੇ?
ਦੇਖੋ ਜੀ, ਮੈਂ ਗੱਲ ਕਰਦਾ ਵਾਂ ਵੀ ਪਲਾਟ ਮਿਲਣੇ ਚਾਹੀਦੇ ਆ ਜਿਹੜੇ ਲੋੜਵੰਦ ਆ। ਹੁਣ ਗੱਲ ਸੁਣਿਓ, ਐਸੀ ਬਰਾਦਰੀ 'ਚ ਵੀ ਬੰਦੇ ਬਹੁਤ ਗਰੀਬ ਆ, ਕੰਬੋਆਂ 'ਚ ਵੀ ਬੰਦੇ ਬਹੁਤ ਗਰੀਬ ਆ, ਜੱਟਾਂ 'ਚ ਵੀ ਬੰਦੇ ਬਹੁਤ ਗਰੀਬ ਆ, ਘੁਮਿਆਰਾਂ 'ਚ ਵੀ ਬੰਦੇ ਬਹੁਤ ਗਰੀਬ ਆ, ਸੁਨਿਆਰਾਂ 'ਚ ਵੀ ਬੰਦੇ ਬਹੁਤ ਗਰੀਬ ਆ, ਮਹਿਰਿਆਂ 'ਚ ਵੀ ਬੰਦੇ ਬਹੁਤ ਗਰੀਬ ਆ। ਜਿਹੜੇ ਗਰੀਬ ਆ ਸਾਰਿਆਂ ਨੂੰ ਮਿਲਣੇ ਚਾਹੀਦੇ ਆ।
ਹਾਂਜੀ।
ਮਤਾ ਪੈ ਗਿਆ, ਮਤਾ ਪਾਤਾ, ਮਤਾ ਬਾਅਦ 'ਚ ਮਤਾ ਪਿਆ ਵਾ, ਜਦੋਂ ਕਹਿਣ ਦਾ ਮਤਲਬ ਇੱਥੇ ਬੰਦੇ ਤੁਹਾਨੂੰ ਬਾਤਾ ਇੱਥੇ ਆ ਕੇ।
ਹਾਂਜੀ।
ਇਹ ਮਤਾ ਇਹ ਮਤਾ ਜਿਹੜਾ ਸੀ ਬਾਅਦ 'ਚ ਪਿਆ ਵਾ, ਜਦੋਂ ਤੁਹਾਨੂੰ ਇੱਥੇ ਬਾਤਾ। ਸਿਰਫ ਚੱਕਰ ਕੀ ਸੀਗਾ? ਇੱਕ ਵੋਟਾਂ ਲੈਣ ਵਾਸਤੇ। ਤੁਹਾਡੇ ਕੋਲ ਵੋਟਾਂ ਲੈ ਲਈਆਂ, ਹੁਣ ਤੂੰ ਕੌਣ ਤੇ ਮੈਂ ਕੌਣ। ਇੱਥੇ ਗੱਲ ਜਿਹੜੀ ਮੈਂ ਦੇਖੋ, ਮੈਂ ਇੱਥੇ ਗੱਲ ਖੜੀ ਆ, ਇੱਥੇ ਗੱਲ ਇਸ ਟਾਈਮ ਖੜੀ ਆ। ਸਿਰਫ ਘਬਰਾ ਗਏ ਜਿਹੜੇ ਅਸੀਂ ਪਿੰਡ 'ਚ ਕੰਮ ਕੀਤੇ ਸੀ, ਉਹ ਉਹ ਵਿਕਾਸ ਦੇ ਕੰਮਾਂ ਤੋਂ ਘਬਰਾ ਗਏ, ਹੋਰ ਹੋਰ ਕੋਈ ਗੱਲ ਨਹੀਂ ਸੀ। ਅੱਜ ਮੈਂ ਹੋਰ ਕੁਛ ਨਹੀਂ ਕਹਿਣਾ ਚਾਹੁੰਦਾ, ਮੈਂ ਇਹ ਜ਼ਰੂਰ ਕਹੂੰਗਾ ਵੀ ਇਸ ਮਤੇ ਨੂੰ ਕੋਈ ਚੈਲੰਜ ਨਹੀਂ ਕਰ ਸਕਦਾ, ਬਸ।
ਫੌਜੀ ਸਾਹਿਬ ਜਿੰਦਾਬਾਦ, ਫੌਜੀ ਸਾਹਿਬ ਜਿੰਦਾਬਾਦ, ਫੌਜੀ ਸਾਹਿਬ ਜਿੰਦਾਬਾਦ।
ਔਰ ਮੈਂ ਅਸੀਂ ਨਾਲ ਤੁਹਾਡੇ ਖੜੇ ਆ, ਮੋਢੇ ਨਾਲ ਮੋਢੇ ਜੋੜ ਕੇ ਖੜਾ ਮੈਂ। ਜਿੱਥੇ ਲੋੜ ਤੁਹਾਨੂੰ ਲੋੜ ਪੈਂਦੀ ਆ ਕਿ ਮੁੱਖ ਮੰਤਰੀ ਸਾਹਿਬ ਕੋਲ ਜਾਣ ਦੀ, ਮੈਂ ਚੱਲੂੰਗਾ।
ਜੀ ਜੀ
ਪੰਚਾਇਤ ਮੰਤਰੀ ਕੋਲ ਜਾਣ ਦੀ ਲੋੜ ਪਊਗਾ, ਮੈਂ ਚੱਲੂੰਗਾ ਤੁਹਾਨੂੰ, ਔਰ ਤੁਹਾਡੇ ਨਾਲ ਮੈਂ ਤਗੜੇ ਕੋਲ ਸੰਘਰਸ਼ ਕਰੂੰਗਾ।
ਜੀ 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 ਧੰਨਵਾਦ ਤੁਹਾਡਾ ਬਹੁਤ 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 ਧੰਨਵਾਦ ਤੁਹਾਡਾ।
ਤੁਸੀਂ ਇਹ ਭੈਣਾਂ ਮੇਰੀਆਂ ਤੇ ਇਹ ਤੁਹਾਡਾ ਵੀਰ ਤੁਹਾਡਾ ਹਾਜ਼ਰ ਆਪਣਾ ਚੌਵੀ ਘੰਟੇ।
ਇਹਨਾਂ ਦੇ ਟਾਈਮ ਦੇ ਵਿੱਚ ਇਹ ਵੀ ਚੀਜ਼ ਹੋਈ ਸੀ ਕਿ ਜਦੋਂ ਅਸੀਂ ਸੰਘਰਸ਼ ਲੜਦੇ ਪਏ ਸੀ ਨਾ, ਉਦੋਂ ਕਦੀ ਪੁਲਿਸ ਨਹੀਂ ਸੀ ਸਾਡੇ, ਪੁਲਿਸ ਉੱਥੋਂ ਤੱਕ ਵੀ ਨਹੀਂ ਸੀ ਆਈ ਸੜਕ ਤੱਕਰ, ਪਰ ਜਿਹੜੀ ਹੁਣ ਵਾਲੀ ਪੰਚਾਇਤ ਆ ਨਾ, ਪੁਲਿਸ ਸਾਡੇ ਕੋਲ ਤੱਕਰ ਆ ਚੁੱਕੀ ਆ।
ਹਾਂ, ਸਹੀ ਗੱਲ ਆ।
ਪ੍ਰਸ਼ਾਸਨ ਇੰਨਾ ਜ਼ਿਆਦਾ ਸਾਡੇ ਉੱਪਰ ਚੜ ਕੇ ਆਇਆ ਕਿ ਜਦ ਕਿ ਉਹਨਾਂ ਨੂੰ ਖੜੇ ਹੋਣਾ ਚਾਹੀਦਾ ਸੀ, ਪੁੱਛਣਾ ਚਾਹੀਦਾ ਸੀ ਉਹਨਾਂ ਨੂੰ ਆਣ ਕੇ, ਤੇ ਸਾਡੇ ਸਰਪੰਚ ਸਾਹਿਬ ਸਾਡੇ ਕੋਲ ਹੀ ਨਹੀਂ ਆਏ, ਸਾਨੂੰ ਪੁੱਛਿਆ ਵੀ ਨਹੀਂ ਆ ਕੇ ਵੀ ਕੀ ਗੱਲ ਹੋਈ ਕੀ ਨਹੀਂ।
ਬੱਸਾਂ ਭਰ ਭਰ ਕੇ ਇਹ ਗੱਲ ਉਦੋਂ ਤੂੰ ਕਹਿ ਉਦੋਂ ਤੂੰ ਕਹਿ ਪੁਲਿਸ ਪੁਲਿਸ ਨੂੰ ਫੋਨ ਕਰ ਦੇਣਾ।
ਬਕਾਇਦਾ ਪ੍ਰਸ਼ਾਸਨ ਨੇ ਸਾਨੂੰ ਇਹ ਅੱਗੇ ਕਿਹਾ ਵਾ ਕਿ ਸਾਨੂੰ ਸਰਪੰਚ ਸਾਹਿਬ ਨੇ ਆਪ ਭੇਜਿਆ ਵਾ, ਆਪ ਭੇਜਿਆ ਤੁਹਾਡੇ ਵੱਲ ਕਿ ਉਹਨਾਂ ਨੂੰ ਪੁੱਛਿਆ ਜਾਵੇ, ਉਹਨਾਂ ਨੂੰ ਫੜਿਆ ਜਾਵੇ, ਉਹਨਾਂ ਨੂੰ ਚੁੱਕ ਕੇ ਲਿਜਾ ਲਿਜਾ ਕੇ ਲੈ ਕੇ
ਉਦੋਂ ਇਹਨੇ ਇਹ ਗੱਲ ਕਹੀ ਆ ਵੀ ਉਹਨੇ ਕਿਹਾ ਵੀ ਮੈਂ ਨਹੀਂ ਘੱਲੀ।
ਨਹੀਂ ਪੁੱਛੋ ਪ੍ਰਧਾਨ
ਜਾਣ। ਹੈ ਪਰ ਇਸ ਚੀਜ਼ ਨੂੰ ਬਹੁਤ ਮੁੱਖ ਰੱਖਿਆ ਗਿਆ ਸਰਪੰਚ ਸਾਹਿਬ ਵੱਲੋਂ, ਧੀਆਂ ਭੈਣਾਂ ਦੀ ਇੱਜ਼ਤ, ਮਾਵਾਂ ਭੈਣਾਂ ਦੀ ਇੱਜ਼ਤ। ਕੋਈ ਬਗਾਨਾ ਬੰਦਾ ਆਣ ਕੇ ਇੰਨੀ ਫੋਰਸ ਆਣ ਕੇ ਸਾਨੂੰ ਅੱਗੇ ਦਬਕੇ ਮਾਰੇ, ਹਾਲੇ ਤੇ ਅਸੀਂ ਅੱਗੇ ਵੀ ਆਪਣੇ ਆਪ 'ਚ ਖੜੇ ਸੀ। ਆਪਣੇ ਆਪ ਦੇ ਵਿੱਚ ਸਾਨੂੰ ਸਾਡਾ ਕੋਈ ਵਾਲ ਵੀ ਵਿੰਗਾ ਨਹੀਂ ਕਰ ਸਕਦਾ। ਜੇ ਕਿਸੇ ਦੇ ਦਿਲ 'ਚ ਭੁਲੇਖਾ ਹੋਵੇ ਤੇ ਸਾਹਮਣੇ ਆਉਣ, ਸਾਡੇ ਨਾਲ ਸਿੱਧੀ ਲੜਾਈ ਲੜਨ, ਗੁੱਜੀਆਂ ਕਾਲੀ ਲੜਦੇ ਆ। ਬਹੁਤ ਜ਼ਿਆਦਾ ਅਸੀਂ ਬਰਦਾਸ਼ਤ ਕੀਤਾ ਵਾ, ਸਬਰ ਬਹੁਤ ਜ਼ਿਆਦਾ ਕੀਤਾ, ਤਿੰਨ ਸਾਲ ਸਬਰ ਕਰਕੇ ਬੈਠੇ ਆ। ਜਦੋਂ ਇਨਸਾਨ ਦਾ ਸਬਰ ਫਿਰ ਟੁੱਟਦਾ, ਫੇਰ ਨਹੀਂ ਉਹ ਦੇਖਦਾ ਅੱਗਾ ਪਿੱਛਾ। ਹੁਣ ਵੀ ਬਰਦਾਸ਼ਤ ਕਰਦੇ ਆ। ਹੁਣ ਵੀ ਮੇਰਾ ਇਹ ਕਹਿਣਾ, ਮੈਂ ਬੇਨਤੀ ਹੱਥ ਜੋੜ ਕੇ ਬੇਨਤੀ ਕਰਕੇ ਇਹ ਗੱਲ ਕਹਿਣੀ ਆ ਕਿ ਇਸ ਜਿਹੜੀ ਆ ਚੱਲਦੀ ਆ ਪਿਆ ਸੰਘਰਸ਼ ਆ, ਇਹਨੂੰ ਇੱਕ ਪਾਸੇ ਲਾਇਆ ਜਾਵੇ, ਸਾਡੀ ਮੰਨੀ ਜਾਵੇ, ਸਾਡੇ ਨਾਲ ਸਮਝੌਤਾ ਕੀਤਾ ਜਾਵੇ, ਸਾਨੂੰ ਪੰਜ ਪੰਜ ਮਰਲੇ ਦੇ ਪਲਾਟ ਕੱਟ ਕੇ ਦਿੱਤੇ ਜਾਣ। ਹਾਂ, ਜੇ ਨਹੀਂ ਕੱਟ ਕੇ ਦਿੱਤੇ ਜਾਣਗੇ, ਫਿਰ ਉਸ ਤੋਂ ਅੱਗੇ ਵਾਲਾ ਜਿਹੜਾ ਸੰਘਰਸ਼ ਆ ਸਾਡਾ, ਇਸ ਤੋਂ ਜ਼ਿਆਦਾ ਤਿੱਖਾ ਕਰ ਦਿੱਤਾ ਜਾਊਗਾ।
ਤੁਹਾਡੇ ਸੰਘਰਸ਼ ਦੇ ਵਿੱਚ ਮੈਂ ਹਾਜ਼ਰ ਹੋਊਂਗਾ।
ਬਿਲਕੁਲ।
ਕੀ ਨਾਮ ਹੈ ਤੁਹਾਡਾ?
ਸੁਮਨਦੀਪ।
ਕਿਹੜਾ ਪਿੰਡ?
ਤਲਵੰਡੀ ਚੌਧਰੀ।
ਕਿ- ਕਿੱਦਾਂ ਬੈਠੇ ਇੱਥੇ ਤੁਸੀਂ?
ਅਸੀਂ ਪੰਜ ਪੰਜ ਮਰਲੇ ਦੇ ਪਲਾਟਾਂ ਬਾਰੇ ਤਿੰਨ ਸਾਲ ਤੋਂ ਧਰਨਾ ਲਾ ਕੇ ਬੈਠੇ ਹਾਂ।
ਅੱਛਾ ਜੀ, ਕੀ ਹੈ ਕਿ ਕੀ- ਕੀ ਤੁਹਾਨੂੰ ਕੁਝ ਮਿਲਿਆ, ਰਿਸਪੌਂਸ ਮਿਲਿਆ?
ਰਿਸਪਾਂਸ ਜੇ ਲਗਭਗ ਦੇਖੀਏ ਤਾਂ ਨਾ ਤਾਂ ਕੋਈ ਹਲੇ ਪੰਚਾਇਤ ਵੱਲੋਂ ਹੀ ਰਿਸਪਾਂਸ ਮਿਲ ਰਿਹਾ ਤੇ ਨਾ ਕੋਈ ਪ੍ਰਸ਼ਾਸਨ ਵੱਲੋਂ ਹੀ ਰਿਸਪਾਂਸ ਮਿਲ ਰਿਹਾ ਵਾ। ਕਿਉਂ? ਜੇ ਤਾਂ ਸਰ ਪ੍ਰਸ਼ਾਸਨ ਵੱਲ ਜਾਂਦੇ ਆ, ਉਹ ਪੰਚਾਇਤ ਵੱਲ ਤੋਰ ਦਿੰਦੇ ਆ, ਜੇ ਪੰਚਾਇਤ ਵੱਲ ਜਾਂਦੇ ਆ, ਉਹ ਪ੍ਰਸ਼ਾਸਨ ਵੱਲ ਤੋਰ ਦਿੰਦੇ ਆ।
ਆ ਪਿੱਛੇ ਇਧਰ ਨੂੰ ਹੋਈ ਜਿੰਨੇ ਕੁ।
ਆਇਓ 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 ਆਇਓ।
ਤੇ ਉਸ ਤੋਂ ਮੁੱਖ ਦੀ ਗੱਲ ਇਹ ਆ ਵੀ ਸਾਡੇ ਮਾਣਯੋਗ ਸਰਪੰਚ ਸਾਹਿਬ, ਸਾਬਕਾ ਸਰਪੰਚ ਰਹਿ ਚੁੱਕੇ, ਅੰਕਲ ਜੀ ਆਏ ਆ ਹੁਣ, ਤੇ ਇਹਨਾਂ ਨਾਲ ਗੱਲਬਾਤ ਹੋਈ ਆ। ਜੋ ਇਹਨਾਂ ਨੇ ਸਾਨੂੰ ਅੱਜ ਤੋਂ ਦੋ ਹਜ਼ਾਰ ਤੇਈ ਦੇ ਵਿੱਚ ਮਤਾ ਪਾ ਕੇ ਦਿੱਤਾ ਸੀ, ਉਸ ਮਤੇ ਨੂੰ ਅੱਜ ਦੀ ਜਿਹੜੀ ਪੰਚਾਇਤ ਆ, ਮੰਨ ਲਓ ਅੱਜ ਦੀ ਜਿਹੜੀ ਸਰਕਾਰ ਵਾ, ਉਹ ਰਿਜੈਕਟ ਕਰ ਰਹੀ ਆ। ਕਿਉਂ ਕਰ ਰਹੀ ਆ, ਉਹ ਹੁਣ ਉਸ ਦਾ ਵਿਚਲਾ ਰੀਜਨ ਸਾਨੂੰ ਨਹੀਂ ਪਤਾ ਹੈਗਾ ਕਿਉਂ ਕਰ ਰਹੀ ਆ। ਅੱਗੇ ਅੰਕਲ ਜੀ ਹੁਣੀ ਖੜੇ ਆ, ਚਲੋ ਇਹ ਵੀ ਦੱਸਣਗੇ ਕਿ ਉਹ ਜਿੱਥੇ ਅੱਗੇ ਇਹਨਾਂ ਨੇ ਇੰਨੇ ਮਤੇ ਪਾਏ ਆ, ਉਹ ਤਾਂ ਰਿਜੈਕਟ ਨਹੀਂ ਹੋਏ, ਫਿਰ ਆ ਪੰਜ ਪੰਜ ਮਰਲੇ ਵਾਲਾ ਹੀ ਕਿਉਂ ਮਸਲਾ ਰਿਜੈਕਟ ਹੋ ਰਿਹਾ? ਇਹ ਤਾਂ ਹੁਣ ਚਾਹੇ ਪੰਚਾਇਤ ਦੱਸੂਗੀ, ਚਾਹੇ ਪ੍ਰਸ਼ਾਸਨ ਦੱਸੂ ਸਾਨੂੰ।
ਠੀਕ ਹੈ। ਅਸੀਂ ਬੈਠੇ ਹਾਂ ਸਰਪੰਚ ਬਲਵਿੰਦਰ ਸਿੰਘ ਤਲਵੰਡੀ ਚੌਧਰੀਆਂ, ਅਹ ਜਿਹੜੇ ਕਿ ਇਸ ਵੇਲੇ ਆਪਣੇ ਆਫਿਸ ਵਿੱਚ ਬੈਠੇ ਆ। ਸਰਪੰਚ ਸਾਹਿਬ, ਜਿਹੜੇ ਕੱਲ ਬਖਸ਼ੀਸ਼ ਸਿੰਘ ਪਾ- ਫੌਜੀ, ਸਾਬਕਾ ਸਰਪੰਚ ਤਲਵੰਡੀ ਚੌਧਰੀਆਂ, ਸੰਘਰਸ਼ੀਲ ਲੋਕ ਜਿਹੜੇ ਕਿ ਪੰਜ ਪੰਜ ਮਰਲੇ ਪਲਾਟ ਵਿੱਚ ਅਹ, ਸੰਘਰਸ਼ ਕਰ ਰਹੇ ਆ, ਉਹਨਾਂ ਨਾਲ ਉਹਨਾਂ ਨੇ ਮੀਟਿੰਗ ਕੀਤੀ ਔਰ ਤੁਹਾਡੇ ਤੇ ਦੋਸ਼ ਲਾਏ ਕਿ ਜਿਹੜੇ ਤਲਵੰਡੀ ਚੌਧਰੀਆਂ 'ਚ ਸੰਘਰਸ਼ੀਲ ਲੋਕ ਆ, ਉਹਨਾਂ ਵਿੱਚ ਅਹ, ਅਹ, ਬਲਵਿੰਦਰ ਸਿੰਘ ਲੱਡੂ ਸਰਪੰਚ, ਜਿਹੜਾ ਮੌਜੂਦਾ ਸਰਪੰਚ ਆ, ਉਸ ਵੇਲੇ ਇਹਨਾਂ ਨੇ ਬਿਠਾਇਆ ਗਿਆ। ਤੁਸੀਂ ਕੀ ਕਹਿਣਾ ਚਾਹੁੰਦੇ ਹੋ ਉਹਨਾਂ ਬਾਰੇ?
ਬਲਵਿੰਦਰ ਸਿੰਘ, ਸਰਪੰਚ ਤਲਵੰਡੀ ਚੌਧਰੀਆਂ।
ਜੋ ਵੀ ਬਖਸ਼ੀਸ਼ ਸਿੰਘ ਫੌਜੀ ਕਹਿ ਰਿਹਾ, ਇਹ ਬਿਲਕੁਲ ਗਲਤ ਕਹਿ ਰਿਹਾ, ਕਿਉਂਕਿ ਇਹ ਛੇ ਸਾਲ ਲਗਾਤਾਰ ਇਹਨੇ ਸਰਪੰਚੀ ਕੀਤੀ ਆ, ਲੋਕਾਂ ਨਾਲ ਵਾਅਦੇ ਕੀਤੇ ਸੀ। ਇਲੈਕਸ਼ਨ ਵਿੱਚ, ਐਮ ਐਲ ਏ ਇਲੈਕਸ਼ਨ ਵਿੱਚ ਇਹ ਚੌਂਕਾਂ ਵਿੱਚ ਬੋਲਦਾ ਸੀ, ਪੰਜ ਪੰਜ ਸਾਡੀ ਸਰਕਾਰ ਬਣਦੀ ਹੈ, ਪੰਜ ਪੰਜ ਮਰਲੇ ਦੇਵਾਂਗੇ। ਫਿਰ ਇਹਨੇ ਰੈਗੂਲੇਸ਼ਨ ਗਲਤ ਪਾਇਆ, ਕਿਉਂਕਿ ਜੇ ਉਹ ਚੌਥਾ ਹਿੱਸਾ ਚਾਹੀਦਾ, ਇਹਨੇ ਇੱਕ ਸੌ ਚੌਦਾਂ ਬੰਦੇ ਦਾ ਰੈਗੂਲੇਸ਼ਨ ਮਿਲੀ ਭੁਗਤ ਨੇ ਗਲਤ ਪਾਇਆ। ਗਰੀਬਾਂ ਨੇ ਚਾਰ ਸੌ ਵੀਹ ਕੀਤੀ ਆ, ਉਹਨਾਂ ਨੂੰ ਤਿੰਨ ਸਾਲ ਤੋਂ ਇਹਨੇ ਉੱਥੇ ਬਹਾ ਕੇ ਰੱਖਿਆ ਅਤੇ ਗਲਤ ਰੈਗੂਲੇਸ਼ਨ ਦੇ ਕਰਕੇ ਉਹ ਗਰੀਬ ਬੰਦੇ ਉੱਥੇ ਹੀ ਬੈਠੇ।
ਹੁਣ ਤੁਸੀਂ ਕੀ ਕਹਿਣਾ ਚਾਹੁੰਦੇ ਹੋ ਕਿ ਅਹ, ਕੀ ਅੱਗੇ ਤੁਹਾਡੀ ਕੀ ਰਣਨੀਤੀ ਆ ਉਹਨਾਂ ਅਹ, ਪਰਿਵਾਰਾਂ ਵਾਸਤੇ?
ਸਾਡੀ ਰਣਨੀਤੀ ਆ, ਜਿਹਨੂੰ ਵੀ ਲੋੜਵੰਦ ਆ, ਜਿਹੜੇ ਬੰਦਾ ਲੋੜਵੰਦ ਹੋਊਗਾ, ਪ੍ਰਸ਼ਾਸਨ ਰਾਹੀਂ ਉਹਨੂੰ ਉਹਦਾ ਪੂਰਾ ਸਹਿਯੋਗ ਕਰਕੇ ਉਹਨੂੰ ਅਸੀਂ ਪਲਾਟ ਦੇਵਾਂਗੇ, ਅਤੇ ਬਲਕਿ ਜਿਹੜਾ ਕੋਈ ਨਜਾਇਜ਼ ਬੈਠਾ ਉਹ ਆਪਦਾ ਉੱਠ ਕੇ ਜਾ ਸਕਦਾ ਉੱਥੋਂ, ਐਵੇਂ ਨਜਾਇਜ਼ ਨਹੀਂ ਬਣਾ। ਜਾਂ ਜਿਹੜਾ ਵੀ ਆਮ ਜਲਾਸ ਹੋਊਗਾ, ਜਿਹੜਾ ਲੋੜਵੰਦ ਹੋਊਗਾ ਉਹਨੂੰ ਉਹਦੇ ਵਿੱਚ ਪਲਾਟ ਦਿੱਤਾ ਜਾਊਗਾ।
ਬਖਸ਼ੀਸ਼ ਸਿੰਘ ਨੇ ਫੌਜੀ ਨੇ ਹੋਰ ਵੀ ਗੱਲ ਕੀਤੀ ਹੈ ਕਿ ਜਦੋਂ ਅਹ, ਮੇਰੇ ਵਿਰੋਧੀ ਧਿਰ ਸੀਗੇ, ਜੋ ਪਹਿਲਾਂ ਅਹ, ਇਲੈਕਸ਼ਨ ਲੜੀ ਆ, ਉਸ ਸਮੇਂ ਬ- ਬਲਵਿੰਦਰ ਸਿੰਘ ਲੱਡੂ ਵਿਰੋਧੀ ਧਿਰ ਸੀ ਔਰ ਅਹ, ਇਹਨਾਂ ਨੂੰ ਜਿਹੜੇ ਅਹ, ਪਲਾਟਾਂ ਵਿੱਚ ਬੈਠੇ ਲੋਕ ਜਾਂ ਪੰਚਾਇਤੀ ਜ਼ਮੀਨ ਵਿੱਚ ਬੈਠੇ ਲੋਕ ਆ, ਉਹਨਾਂ ਨੂੰ ਰਾਸ਼ਨ ਪਾਣੀ ਵੀ ਲਿਆ ਕੇ ਦਿੰਦੇ ਰਹੇ ਆ।
ਅਸੀਂ ਕੋਈ ਰਾਸ਼ਨ ਪਾਣੀ ਨਹੀਂ ਦਿੱਤਾ ਉਹਨਾਂ ਨੂੰ, ਜੋ ਮਰਜ਼ੀ ਹੈ ਝੂਠ ਮਾਰੀ ਜਾਵੇ। ਅਸੀਂ ਇੱਥੇ ਬੰਦਿਆਂ ਸੱਦਿਆ ਦੋ ਵਾਰੀ ਪੰਚਾਇਤ 'ਚ, ਕਹਿੰਦਾ ਮੈਂ ਪੰਚਾਇਤ 'ਚ ਨਾ ਪਿੰਡ ਸੱਦਿਆ ਸੀ, ਡੇਢ ਸੌ ਬੰਦਾ ਲਗਭਗ ਹੈਗਾ ਸੀ। ਕਹਿੰਦਾ ਥੋੜ੍ਹੇ ਬੰਦੇ ਚਾਹੀਦੇ ਆ, ਮੈਂ ਪਿੰਡ ਦੇ ਸਾਹਮਣੇ ਮੈਂ ਨਹੀਂ ਆਉਣਾ। ਅਸੀਂ ਇਹਨੂੰ ਪੁੱਛਦੇ ਵੀ ਬਾਰ ਬਾਰ ਤੂੰ ਕੀ ਕੀਤਾ ਵਾ, ਕਿੱਦਾਂ ਭਾਈ ਆ, ਕੀ ਗੱਲ ਆ, ਕਿ ਲੋਕਾਂ ਨੂੰ ਪੰਜ ਸਾਲ ਟਾਈਮ ਮਿਲਦਾ, ਤੂੰ ਛੇ ਸਾਲ ਮਿਲਿਆ ਅਤੇ ਤੂੰ ਤਾਂ ਵੀ ਨਹੀਂ ਉਹਨਾਂ ਨੂੰ ਥਾਂ ਦੇ ਕੇ ਗਿਆ, ਅਤੇ ਹੁਣ ਤੂੰ ਝੂਠ ਮਾਰਦਾ ਫਿਰਦਾ ਲੋਕਾਂ ਗੜੀ।
ਜੇ ਤਲਵੰਡੀ ਇੱਥੇ ਪੰਚਾਇਤ ਘਰ ਵਿੱਚ ਕਿਸ ਕੰਮ ਲਈ ਸਜਾਇਆ? ਇਸੇ ਕੰਮ ਲਈ ਪਾਏ ਇਹਨਾਂ ਅਹ, ਗਰੀਬ ਲੋਕਾਂ ਵਾਸਤੇ ਸਜਾਇਆ ਜੀ?
ਇਹਨੇ ਬਹੁਤ ਕੁਤਾਹੀਆਂ ਕੀਤੀਆਂ ਪਈਆਂ ਸੀ, ਵੱਡੀਆਂ ਵੱਡੀਆਂ ਕੁਤਾਹੀਆਂ ਕੀਤੀਆਂ ਪਈਆਂ ਸੀ। ਦੋ ਮੰਡੀ ਦੇ ਵਿੱਚ ਆੜ੍ਹਤੀਏ ਭਾਈ ਸੀ ਇਹਨੇ ਨਜਾਇਜ਼, ਉਹ ਜਿਹੜੇ ਆੜ੍ਹਤੀ ਐਸਾ ਇੱਕ ਸੁਰਿੰਦਰ ਸਿੰਘ ਸੀਗਾ, ਇੱਕ ਕਮਲਜੀਤ ਸਿੰਘ, ਡੇਢ ਕਿੱਲੇ ਵਿੱਚ ਉਹਦਾ ਕੋਈ ਇਹਨੇ ਮਤਾ ਨਹੀਂ ਪਾਇਆ, ਕੋਈ ਕੁਛ ਨਹੀਂ ਪਾਇਆ। ਤਿੰਨ ਸਾਲ ਤੋਂ ਪਹਿਲਾਂ, ਚਾਰ ਲਗਭਗ ਤਿੰਨ ਤੋਂ ਚਾਰ ਸਾਲ ਇਹਨੇ ਪਹਿਲਾਂ ਉਹਦੇ ਵਿੱਚ ਭਾਏ ਪਏ ਸੀ। ਇਹਦੀ ਮਿਲੀ ਭੁਗਤ ਸੀ, ਕੀ ਕੀਤਾ ਇਹਨੇ, ਕੀ ਨਹੀਂ ਕੀਤਾ, ਕਿਉਂ ਨਹੀਂ ਮਤਾ ਪਾ ਕੇ ਇਹਨੇ ਦਿੱਤਾ, ਇਹ ਇਹਨੂੰ ਇਹ ਇਹਨੂੰ ਪਤਾ ਹੋਊਗਾ, ਇਹ ਲੋਕੀ ਇਹਨੂੰ ਪੁੱਛਣਗੇ ਆਪੇ।
ਨਹੀਂ, ਤੁਸੀਂ ਕਦੇ ਉਹਨੂੰ ਸੱਦਿਆ ਵੀ ਇਸ ਬਾਰੇ ਸਾਨੂੰ ਸਪਸ਼ਟੀਕਰਨ ਦੇ ਆ ਕੇ?
ਅਸੀਂ ਮੈਂਬਰ ਪੰਚਾਇਤ ਸਭਾ ਜਿਹੜਾ ਸਾਡਾ ਚੌਂਕੀਦਾਰ ਜੋ ਬਣਦਾ, ਇਹਨੂੰ ਦੋ ਵਾਰ ਸੁਨੇਹਾ ਭੇਜਿਆ, ਦੋਵਾਂ ਨੇ ਸਾਨੂੰ ਗੇੜਾ ਦੇ ਗਿਆ। ਫਿਰ ਇੱਥੇ ਕਹਿੰਦਾ ਬੰਦੇ ਜ਼ਿਆਦੇ, ਮੈਂ ਬੰਦਿਆਂ ਜ਼ਿਆਦਿਆਂ 'ਚ ਨਹੀਂ ਆਉਣਾ, ਮੈਂ ਥੋੜ੍ਹੇ ਬੰਦੇ ਹੋਣਗੇ, ਪੰਜ ਚਾਰ ਬੰਦੇ ਹੋਣਗੇ ਫੇਰ ਵਿੱਚ ਆਉਣਾ, ਮੈਂ ਪਿੰਡ ਦੇ ਸਾਹਮਣੇ ਮੈਂ ਨਹੀਂ ਆਉਣਾ। ਮੈਂ ਆਹ ਗੱਲ ਸਾਡੇ ਸਾਹਮਣੇ। ਸਾਡੇ ਆੜ੍ਹਤੀਆਂ ਕੋਲ ਅਸੀਂ ਪੰਚਾਇਤ ਹਰਜਿੰਦਰ ਸਿੰਘ ਸਰਪੰਚ ਲਗਾਤਾਰ ਉਹਨਾਂ ਕੋਲ ਸਮਾਈ ਬਾਅਦ ਜੋ ਕਿਰਾਇਆ ਬਣਦਾ ਸੀਗਾ ਉਹ ਲੈਂਦਾ ਸੀਗਾ। ਜਦੋਂ ਸਾਡਾ ਬਖਸ਼ੀਸ਼ ਸਿੰਘ ਸਰਪੰਚ ਦੋ ਹਜ਼ਾਰ ਅਠਾਰਾਂ ਵਿੱਚ ਬਣਿਆ ਵਾ, ਇਹਨੇ ਉਹਨਾਂ ਕੋਲੋਂ ਕਿਸੇ ਕੋਲ ਪੈ ਉੱਨੀ 'ਚ ਇੱਕ ਵਾਰੀ ਪੈਸੇ ਲਏ ਆ, ਉਦੋਂ ਬਾਅਦ 'ਚ ਇਹਨੇ ਪੈਸੇ ਨਹੀਂ ਲਏ। ਇਹਦੀ ਉਹਨਾਂ ਨਾਲ ਕੀ ਸੈਟਿੰਗ ਹੋਈ ਹੈ ਸਾਰੇ ਆੜ੍ਹਤੀਆਂ ਨਾਲ? ਉਹਦੇ ਵਿੱਚ ਗਾਂਧੀ ਜੀ ਆ, ਸਰਵਣ ਸਿੰਘ, ਜਸਵੀਰ ਸਿੰਘ ਖਿੰ ਨੰਡੇ ਆ, ਸੂਦ ਜੌਨ ਸੂਦ ਆ, ਰਕੇਸ਼ ਕੁਮਾਰ ਰੌਕੀ ਸ਼ਾਹ ਆ। ਇਹਨੇ ਇਹਨੇ ਪੰਜ ਸਾਲ ਉਹਨਾਂ ਕੋਲ ਪੈਸੇ ਨਹੀਂ ਲਏ ਅਤੇ ਉਹ ਨਜਾਇਜ਼ ਥਾਂ ਸਾਡਾ ਪਿੰਡ ਦਾ ਸਾਰਾ ਵਰਤਣ ਦਾ ਡੇਢ ਕਿੱਲੇ ਲਗਭਗ, ਇਹਨੇ ਕਿਉਂ ਨਹੀਂ ਲਏ? ਇਹ ਪ੍ਰਸ਼ਾਸਨ ਨੂੰ ਇਹਦੇ ਕੋਲ ਇੱਥੇ ਬਣਦੀ ਕਾਰਵਾਈ ਕਰਕੇ ਇਹਨੂੰ ਸੱਦ ਕੇ ਪੁੱਛਣਾ ਚਾਹੀਦਾ, ਇਹ ਕਿਉਂ ਨਹੀਂ ਇਹਨਾਂ ਕੋਲ ਪੈਸੇ ਲਏ, ਇਹ ਆੜ੍ਹਤੀਆਂ ਨੂੰ ਕਿਉਂ ਪੈਸੇ ਛੱਡੇ ਆ, ਕਿਉਂ ਇਹ ਕੰਮ ਕੀਤਾ ਵਾ, ਇਹ ਸਾਰਾ ਕੁਛ ਇਹ ਤੋਂ ਪੁੱਛਣਾ ਚਾਹੀਦਾ, ਇਹ ਕਿੱਦਾਂ ਗੱਲ ਆ ਤੇ ਕੀ ਬਾਤ ਆ। ਸਾਨੂੰ ਤਾਂ ਇਹਦਾ ਲੱਗਦਾ ਇਹਦੇ ਮਿਲੀ ਭੁਗਤ ਅੰਦਰ ਕਦੀ ਰਲਿਆ।
ਚਾਹ ਪਾਣੀ ਕੀਤਾ ਹੋਇਆ ਇਹਨੇ। ਸਾਨੂੰ ਤਾਂ ਇਹੀ ਚੱਕ ਪੈਂਦੀ ਆ। ਤੇ ਅਸੀਂ ਪੰਚਾਇਤ ਸੱਦਿਆ ਦੋ ਵਾਰੀ ਇਹਨੂੰ, ਇਹ ਦੋ ਵਾਰੀ ਬਾਹਰੋਂ ਮੁੜ ਗਿਆ। ਆੜ੍ਹਤੀਆਂ ਦੇ ਕਰਕੇ ਬਕਾਇਦਾ ਸੱਦਿਆ ਇਹਨੂੰ ਵੀ ਆਹ ਤੂੰ ਕਿੱਦਾਂ ਦਿੱਤਾ ਇਹਨੂੰ ਥਾਂ, ਕੀ ਕੀਤਾ। ਇਹ ਕਹਿੰਦਾ ਨਹੀਂ, ਪੰਚਾਇਤ ਇਕੱਲੀ ਕੋਲ ਮੈਂ ਆਊਂਗਾ, ਪਿੰਡ ਦੇ ਸਾਹਮਣੇ ਮੈਂ ਨਹੀਂ ਆਉਣਾ।
ਬਾਬਾ ਜੀ ਸੁਖਜੀਤ ਸਿੰਘ ਜੋਗੀ ਜੀ ਤਲਵੰਡੀ ਚੌਧਰੀਆਂ ਨੇ, ਇਹਨਾਂ ਤੇ ਬਖਸ਼ੀਸ਼ ਸਿੰਘ ਸਾਬਕਾ ਸਰਪੰਚ ਬਖਸ਼ੀਸ਼ ਸਿੰਘ ਫੌਜੀ ਨੇ ਦੋਸ਼ ਲਾਏ ਹਨ ਕਿ ਇਹਨਾਂ ਨੇ ਬਾਬਾ ਜੋਗੀ ਨੇ ਪੰਜ ਪੰਜ ਮਰਲੇ ਦੇਣ ਦਾ ਪਲਾਟ ਦਾ ਵਾਅਦਾ ਕੀਤਾ ਸੀ ਔਰ ਰਾਸ਼- ਜਦੋਂ ਬਿਠਾਉਣ ਵਿੱਚ ਜਿਹੜੇ ਐਸੀ ਲੋਕੀ ਪਲਾਟ ਲੈਣ ਲਈ ਸੰਘਰਸ਼ ਕਰ ਰਹੇ ਹਨ, ਉਹ ਉਹਨਾਂ ਨੂੰ ਬਿਠਾਉਣ ਵਾਲੇ ਵੀ ਬਾਬਾ ਜੋਗੀ ਜੀ ਸਨ ਤੇ ਇਹਨਾਂ ਨੇ ਆਪਣਾ ਮਤਲਬ ਕਿ ਉਸ ਸਮੇਂ ਦੇ ਵਿੱਚ ਰਾਸ਼ਨ ਵੀ ਦਿੱਤਾ। ਬਾਬਾ ਜੀ, ਕੀ ਕਹਿਣਾ ਚਾਹੁੰਦੇ ਹੋ ਤੁਸੀਂ ਇਹਦੇ ਬਾਰੇ?
ਅਸੀਂ ਤੇ ਪਹਿਲਾਂ ਤੇ ਉਸ ਬੰਦੇ ਦਾ ਧੰਨਵਾਦ ਕਿੰਨਾ ਕਰਾਂਗੇ ਜਿਹਨੇ ਸਾਡੇ ਤੇ ਦੋਸ਼ ਲਾਏ ਆ, ਬਖਸ਼ੀਸ਼ ਸਿੰਘ ਫੌਜੀ ਸਾਡੇ ਚਾਚਾ ਜੀ ਲੱਗਦੇ ਆ। ਪਰ ਉਹਨਾਂ ਨੂੰ ਇਹ ਪੁੱਛੋ ਵੀ ਸਭ ਤੋਂ ਪਹਿਲਾਂ ਪਲਾਟਾਂ ਦੀ ਜ਼ਿੰਮੇਵਾਰੀ ਤੁਸੀਂ ਲਈ ਹੈ। ਆ ਸਾਡੇ ਕੋਲ ਤਾਂ ਸਾਡੀਆਂ ਧੀਆਂ ਆਈਆਂ ਸੀ, ਸਾਡੀਆਂ ਭੈਣਾਂ ਆਈਆਂ, ਸਾਡੀਆਂ ਮਾਵਾਂ ਆਈਆਂ ਸੀ ਵੀ ਬਾਬਾ ਜੀ ਸਾਨੂੰ ਰਾਸ਼ਨ ਚਾਹੀਦਾ, ਕਿਉਂਕਿ ਇਹ ਦਰਬਾਰ ਆ, ਇਹ ਮੀਰਾ ਪਾਤਸ਼ਾਹ ਬਾਬਾ ਸ਼ਾਹ ਹੁਸੈਨ ਜੀ ਦਾ ਦਰਬਾਰ ਆ। ਸਾਡੇ ਕੋਲ ਰਾਸ਼ਨ ਵਾਧੂ ਹੁੰਦਾ, ਸਾਡੇ ਕੋਲ ਰਾਸ਼ਨ ਲੈ ਕੇ ਵੀ ਜਾਂਦੇ ਰਹੇ ਆ। ਇਹ ਜਿਹੜੀ ਗੁੱਡੀਆ ਸੁਮਨ ਆ ਜਿਹੜੀ ਨਾਲ ਖਲੋਤੀ ਹੋਈ, ਇਹ ਖੁਦ ਆਏ, ਸੁਮਨ ਦੇ ਨਾਲ ਚਾਰ ਬੀਬੀਆਂ ਵੀ ਆਈਆਂ ਹੈਗੀਆਂ ਤੇ ਇਹਨਾਂ ਨੂੰ ਅਸੀਂ ਰਾਸ਼ਨ ਦੇ ਕੇ ਵੀ ਆਉਂਦੇ ਰਹੇ, ਲੈ ਲੈ ਕੇ ਵੀ ਜਾਂਦੀਆਂ ਰਹੀਆਂ ਸਾਡੇ ਕੋਲ। ਅਸੀਂ ਤੇ ਅੱਜ ਵੀ ਉਹਨਾਂ ਗਰੀਬਾਂ ਵਾਸਤੇ ਮੋਢੇ ਨਾਲ ਮੋਢਾ ਲਾ ਕੇ ਖਲੋਤਾ। ਮੈਂ ਗਰੀਬ ਧੀਆਂ ਦੇ ਇਸੇ ਕਰਕੇ ਵਿਆਹ ਕਰਦਾ ਵੀ ਕਿਸੇ ਗਰੀਬ ਤੇ ਬੋਝ ਨਾ ਬਣੇ। ਤੇ ਮੈਂ ਤੇ ਮਹਾਂਪੁਰਸ਼ਾਂ ਦੇ ਦਰਬਾਰ ਤੋਂ ਅੱਜ ਤੱਕ ਨਾ ਪੈਸਾ ਖਾਧਾ ਨਾ ਮੈਂ ਖਾਣਾ। ਗਰੀਬ ਪਰਿਵਾਰਾਂ ਨੂੰ ਮੈਂ ਮਕਾਨ ਵੀ ਬਣਾ ਕੇ ਦਿੱਤੇ ਹੋਏ ਆ। ਇਹ ਫੌਜੀ ਸਰਪੰਚ ਜਿਹੜਾ ਵਾ ਇਹ ਸਾਬਤ ਕਰਦੇ ਜੇ ਇਹ ਮੈਂ ਗੱਲ ਕਹੀ ਆ। ਮੈਂ ਅੱਜ ਵੀ ਉਹਨਾਂ ਦੇ ਨਾਲ ਹੱਕ ਦਾ ਮੋਢੇ ਨਾਲ ਮੋਢਾ ਲਾ ਕੇ ਖਲੋਤਾ ਵਾਂ। ਪਰ ਇਹ ਜਿਹੜੇ ਬੇਬੁਨਿਆਦ ਜਿਹੜੇ ਇਹ ਇਲਜ਼ਾਮ ਲਾਉਣੇ ਆ, ਉਹ ਇਹ ਕੰਮ ਬੰਦ ਕਰਦੇ। ਕੋਈ ਟਾਈਮ ਸੀ ਇਹਨੂੰ ਸਰਪੰਚ, ਇਹ ਜਦੋਂ ਨਵੇਂ ਨਵੇਂ ਸਰਪੰਚ ਬਣੇ, ਇਹਨਾਂ ਨੂੰ ਮੈਚਾਂ ਤੋਂ ਉੱਥੋਂ ਬਾਹਰ ਕੱਢਦੇ ਲੱਗੇ ਸੀ ਤੇ ਉੱਥੇ ਇਹਦੇ ਨਾਲ ਮੈਂ ਖਲੋਤਾ ਹੈਗਾ, ਜਿਹਦੇ ਜਿਹਨੂੰ ਡੇਢ ਲੱਖ ਰੁਪਈਆ ਗਰੀਬ ਮੌਕੇ ਤੇ ਦਿੱਤੀ ਤੇ ਸਾਢੇ ਪੰਜ ਲੱਖ ਰੁਪਈਆ, ਪੰਜ ਲੱਖ ਸੱਠ ਹਜ਼ਾਰ ਰੁਪਈਆ ਮੈਂ ਬਾਹਰੋਂ ਮੰਗਾ ਕੇ ਬੱਚੇ ਆਪਣਿਆਂ ਕੋਲ ਦਿੱਤੀ। ਮੈਂ ਤੇ ਆਪਣਾ ਪੈਸਾ ਵੀ ਗਰੀਬਾਂ ਪਰਿਵਾਰਾਂ ਤੇ ਲਾਈ ਜਾਂਦਾ ਵਾਂ। ਅੱਜ ਵੀ ਹੁਣ ਹੁਣ ਵੀ ਇਸ ਵਿੱਚ ਇਸ ਟਾਈਮ ਵੀ ਸਾਡੇ ਪ੍ਰੋਗਰਾਮ ਚੱਲਣ ਡਿਆ ਵਾ, ਗਰੀਬ ਪਰਿਵਾਰਾਂ ਦੀਆਂ ਧੀਆਂ ਜਿਹੜੀਆਂ ਮੈਂ ਆਪਣੀਆਂ ਧੀਆਂ ਬਣਾ ਕੇ ਵਿਆਹੁਣਾ ਵਾਂ। ਤੇ ਜੇ ਫੌਜੀ ਸਰਪੰਚ ਨੂੰ ਕੋਈ ਸ਼ੱਕ ਵਾ, ਉਹਨੂੰ ਕਹੇ ਦੋ ਕਿੱਲੇ ਤੂੰ ਦੇ ਦੇ, ਦੋ ਕਿੱਲੇ ਮੈਂ ਦੇ ਦਿੰਦਾ ਵਾ, ਕੋਈ ਪਰਵਾਹ ਨਹੀਂ, ਮੈਨੂੰ ਕੋਈ ਟੈਨਸ਼ਨ ਨਹੀਂ, ਰੱਬ ਨੇ ਮੈਨੂੰ ਬਹੁਤ ਦਿੱਤਾ ਵਾ। ਜੇ ਤੂੰ ਇੱਦਾਂ ਜਾ ਕੇ ਚਵਾਤੀਆਂ ਛੇੜਦਾ ਵਾ ਤੇ ਚਵਾਤੀਆਂ ਛੇੜਨ ਨੂੰ ਹਟ ਜਾ ਮੇਰਾ ਵੀਰ, ਇਹ ਬੰਦੇ ਵਾਲੇ ਕੰਮ ਕਰ, ਸਿਆਣਾ ਬਿਆਣਾ ਵਾ ਤੂੰ, ਸਾਡੇ ਬਜ਼ੁਰਗਾਂ ਦੇ ਸਤਿਕਾਰਯੋਗ ਆ, ਸਾਡੇ ਬਜ਼ੁਰਗ ਲੱਗਦੇ ਆ। ਜੇ ਤੇਰੇ 'ਚ ਹਿੰਮਤ ਹੈਗੀ ਆ ਤਾਂ ਮੈਂ ਦੋ ਕਿੱਲੇ ਕੱਟ ਕੇ ਪਲਾਟ ਦੇਣਾ, ਦੋ ਦੋ ਤੂੰ ਦੋ ਕਿੱਲੇ ਤੂੰ ਬਰੋਬਰ ਤੇ ਕੱਟ ਕੇ ਦੇ। ਮੈਂ ਮਜਬੀ ਸਿੰਘਾਂ ਦੇ ਹੱਕ 'ਚ ਖਲੋਤਾ ਵਾਂ, ਖਲੋਤਾ ਰਹੂੰਗਾ। ਮੇਰਾ ਪਰਿਵਾਰ, ਮੇਰੇ ਪਿਤਾ ਜੀ ਇਹ ਬੜੇ ਯਾਨੀ ਕਿ ਸ਼ੁਰੂ ਤੋਂ ਹੀ ਮਜਬੀ ਸਿੰਘਾਂ ਦੇ ਵਿੱਚ ਰਹਿੰਦੇ ਅਸੀਂ। ਮੈਂ ਅੱਜ ਵੀ ਮਜਬੀ ਸਿੰਘਾਂ ਦੇ ਘਰੋਂ ਰੋਟੀ ਖਾਂਦਾ। ਉਹਨਾਂ ਜਾਣ ਕੇ ਜੇ ਮੈਂ ਮਾੜਾ ਕੰਮ ਕਰਦਾ, ਹੁਣ ਗਾੜੀਆਂ ਅਸੀਂ ਖਾੜਾ ਖਾੜਾ ਵੀ ਉੱਥੇ ਬਣਾ ਰਹੇ ਹਾਂ, ਹੋਰ ਵੀ ਬੱਚੇ ਆ ਰਹੇ ਆ।
ਤੇ ਇਹਨਾਂ ਇਹਨਾਂ ਗਰੀਬਾਂ ਬੱਚਿਆਂ ਨੂੰ ਤਾਂ ਮੈਂ ਚੱਕਣ ਡਿਆ ਤਾਂ ਨੂੰ ਇਹ ਬੰਦਾ ਸਾਡੇ ਤੇ ਬੇਬੁਨਿਆਦ ਇਲਜ਼ਾਮ ਲਾਉਣ ਡਿਆ। ਇਹਨੂੰ ਕਿਹਾ ਜੇ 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 ਤੇ ਮਾਸਾ ਵੀ ਮਾਂ ਦੇ ਮਾਂ ਦਾ ਦੁੱਧ ਪੀਤਾ ਜਾਂ ਤੇਰੇ 'ਚ ਅਣਖ ਹੈਗੀ ਆ ਤੇ ਆਣ ਕੇ ਦੋ ਕਿੱਲੇ ਮੈਂ ਪਲਾਟ ਦੇਣਾ, ਜਿੱਥੋਂ ਮਜ਼੍ਹਬੀ ਸਿੰਘ ਕਹਿਣਗੇ ਮੈਂ ਕੱਟ ਕੇ ਦਊਂਗਾ। ਤੇ ਜੇ ਤੂੰ ਪਿਓ ਦਾ ਪੋਤਾ ਤੇ ਤੂੰ ਆਪਦੇ ਦੋ ਪਲਾਟ ਦੋ ਕਿੱਲੇ ਪਲਾਟ ਕੱਟ ਕੇ ਦੇ। ਤੂੰ ਝੰਚੜੀ ਨਿਬੇੜ ਸਾਰਾ, ਜਿੰਨੀ ਵੀ ਜੋ ਵੀ ਹੈਗਾ ਝੰਚੜ ਨਿਬੇੜ, ਸਰਕਾਰੀ ਪੈਲੀ ਛੱਡ ਤੂੰ, ਸਰਕਾਰੀ ਨਹੀਂ ਮੈਂ ਦੋ ਕਿੱਲੇ ਪਲਾਟ ਦੇਣਾ। ਜੇ ਇਹਨੇ ਮੇਰੇ ਤੇ ਇਲਜ਼ਾਮ ਲਾਏ ਆ ਤੇ ਇਹਨੂੰ ਕਹ ਦੋ ਕਿੱਲੇ ਪਲਾਟ ਮੇਰੇ ਬਰੋਬਰ ਤੇ ਕੱਟ ਕੇ ਦੇ। ਠੀਕ ਆ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਰਪੰਚ ਸਾਹਿਬ, ਬੀਤੇ ਦਿਨੀ ਤੁਸੀਂ ਅਹ, ਸਾਬਕਾ ਸਰਪੰਚ ਬਖਸ਼ੀਸ਼ ਸਿੰਘ ਅਹ, ਫੌਜੀ ਸਾਹਿਬ, ਇੱਕ ਨਾ ਪਿਛਲੇ ਦਿਨੀ ਤੁਸੀਂ ਅਹ, ਜਿਹੜੇ ਲੋਕ ਸੰਘਰਸ਼ ਕਰ ਰਹੇ ਆ ਪੰਜ ਪੰਜ ਮਰਲਿਆਂ ਵਾਸਤੇ, ਉੱਥੇ ਕੁਝ ਬਿਆਨ ਦਿੱਤੇ ਸੀ, ਉਹਨਾਂ ਪ੍ਰਤੀ ਅਹ, ਸਾਨੂੰ ਇੰਚਾ ਇੰਕਾਸ਼ਾਫ ਕਰੋ ਕਿ ਉਹ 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 ਠੀਕ ਹੈ, ਉਹਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ ਤੁਸੀਂ? ਕੁਝ ਲੋਕਾਂ ਨੇ ਤੁਹਾਡੇ ਤੇ ਟਿੱਪਣੀ ਟਿੱਪਣੀ ਕੀਤੀ ਹੈ ਕਿ ਉਹ ਜਿਹੜੇ ਅਹ, ਸਰਪੰਚ ਸਾਹਿਬ ਜਿਹੜੇ ਉਹ ਜਿਹੜੇ ਬੋਲ ਰਹੇ ਆ, ਉਹ ਬਿਲਕੁਲ ਜਿਹੜੇ ਅਹ, ਦੋਸ਼ ਬੇਬੁਨਿਆਦ ਆ। ਅਸੀਂ ਉਹਨਾਂ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਕੁਛ ਜਿਹੜੇ ਲੋਕ ਆ, ਇੱਕ ਮੇਰੀ ਆਪਣੀ ਛਵੀ ਨੂੰ ਖਰਾਬ ਕਰਨ ਵਾਸਤੇ ਇਹੋ ਜਿਹਾ ਕੰਮ ਕਰ ਰਹੇ ਆ, ਔਰ ਮੈਂ ਅੱਜ ਵੀ ਉਹਨਾਂ ਗਰੀਬਾਂ ਦੇ ਨਾਲ ਖੜਾ ਵਾਂ ਔਰ ਉਹਨਾਂ ਨੂੰ ਪੰਜ ਪੰਜ ਮਰਲੇ ਮਿਲਣੇ ਚਾਹੀਦੇ। ਮੈਂ ਖੁਦ ਮਤਾ ਪਾਇਆ ਵਾ।
ਤੇ ਅਹ, ਤੁਸੀਂ ਪ੍ਰਸ਼ਾਸਨ ਨੂੰ ਜਾਂ ਪੰਚਾਇਤ ਨੂੰ ਕੀ ਅਪੀਲ ਕਰਨਾ ਚਾਹੁੰਦੇ ਹੋ?
ਮੈਂ ਇਹ ਕਹਿਣਾ ਚਾਹੁੰਦਾ, ਦੇਖੋ, ਮੈਂ ਪ੍ਰਸ਼ਾਸਨ ਨੂੰ ਇਹ ਕਹਿਣਾ ਚਾਹੁੰਦਾ ਵੀ ਇੱਕ ਨਾਮਾ ਜਿਹੜਾ ਵੀ ਬੰਦਾ ਤਲਵੰਡੀ ਚੌਧਰੀਆਂ ਵਿੱਚ ਗਰੀਬ ਆ, ਕਿਸੇ ਵੀ ਕਾਸਟ ਦਾ ਹੋਵੇ, ਉਹਨੂੰ ਪੰਜ ਪੰਜ ਮਰਲੇ ਦਿੱਤੇ ਜਾਣ।